ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਇਹ ਆ ਜੀ ਇਟਲੀ ਦੇ ਸਤਾਲੇ। ਤਾਂ ਬਰਫ਼ ਪੈਣ ਲੱਗੀ ਆ ਥੋੜ੍ਹੀ ਥੋੜ੍ਹੀ ਪਹਾੜਾਂ ਤੇ, ਠੰਡ ਦਾ ਮੌਸਮ ਹੋ ਰਿਹਾ ਆ। ਇਹ ਜੀ ਨਿਊ ਬੋਰਨ ਬੇਬੀ ਆ ਗਿਆ ਜੀ, ਇੱਕ ਹੋਰ ਕੱਟੀ, ਤੇ ਇਹਨੂੰ ਹੁਣ ਚੱਕ ਕੇ ਅਸੀਂ ਸ਼ਿਫਟ ਕਰਨਾ ਆ। ਇੱਥੇ ਇੱਦਾਂ ਆ ਜੀ, ਜਿੱਦਾਂ ਕਿ ਜਦੋਂ ਵੀ ਕੋਈ ਵੀ ਕੱਟੀ ਜਾਂ ਕੱਟਾ ਕੁਛ ਵੀ ਨਵੇਂ ਬੱਚੇ ਬੋਰਨ ਹੁੰਦੇ ਆ ਤੇ ਉਹਨਾਂ ਨੂੰ ਚੱਕ ਕੇ ਹੋਰ ਪਾਸੇ ਸ਼ਿਫਟ ਕੀਤਾ ਜਾਂਦਾ ਹੈ ਕਿ ਮਾਂ ਦੇ ਨਾਲ ਨਹੀਂ ਰਹਿਣ ਦਿੰਦੇ ਜ਼ਿਆਦਾ ਚਿਰ। ਇਹਨਾਂ ਨੂੰ ਚੱਕ ਕੇ ਤਾਂ ਇਹਨਾਂ ਨੂੰ ਵੱਖਰਾ ਇਹਨਾਂ ਦਾ ਟਰੀਟ ਕੀਤਾ ਜਾਂਦਾ। ਸਮਝ ਲਓ ਵੀ ਇੱਕ ਦਿਨ ਬਾਅਦ ਹੀ ਇਹਨਾਂ ਨੂੰ ਅਲੱਗ ਕਰ ਦਿੱਤਾ ਜਾਂਦਾ ਆ, ਮਤਲਬ ਬੱਚਿਆਂ ਨੂੰ ਅੱਡ ਰੱਖਿਆ ਜਾਂਦਾ ਆ। ਤੇ ਹੌਲੀ ਹੌਲੀ ਜਿੱਦਾਂ ਫੇਰ ਇਹਨਾਂ ਨੂੰ ਪਾਲਦੇ ਆ, ਜਿੱਦਾਂ 3 ਮਹੀਨੇ ਦੀ ਹੋ ਜਾਂਦੀ ਆ, ਫੇਰ ਇਹਨੂੰ ਅਲੱਗ, ਜਿੱਦਾਂ ਕਹਿ ਲਓ, ਏਰੀਏ ਦੇ ਵਿੱਚ ਟਰਾਂਸਫਰ ਕਰ ਦਿੰਦੇ ਆ। ਫੇਰ ਸਟੈਪ ਬਾਏ ਸਟੈਪ ਫੇਰ ਇੱਦਾਂ ਇਹਨਾਂ ਨੂੰ ਪਾਲਦੇ ਆ। ਤੇ ਹੁਣ ਅਸੀਂ ਚੱਕਣ ਆਏ ਆ ਇਹਨਾਂ ਨੂੰ ਜੀ, ਕੱਟੀ ਨੂੰ ਚੱਕਣ ਆਏ ਆ, ਤਾਂ ਲੈ ਕੇ ਇਹਨੂੰ ਦੂਸਰੇ ਕੱਟੀਆਂ ਦੇ ਨਾਲ, ਸਾਰੀਆਂ ਛੋਟੇ ਜਿੱਥੇ ਬੱਚੇ ਰੱਖੇ ਜਾਂਦੇ ਉਹਨਾਂ ਦੇ ਨਾਲ ਰੱਖਣਾ ਇਹਨੂੰ ਹੁਣ।
ਹੈਲੋ।
ਮੇਰਾ ਦਿਲ
ਜੇ ਸਾਡਾ ਵਲੌਗ ਦਿੱਤਾ ਨਾ।
ਮਾਂ ਨਾਲੋਂ ਬੱਚੇ ਨੂੰ ਅਲੱਗ ਕੀਤਾ ਗਿਆ ਹੈ ਤਾਂ ਮਾਂ ਹੁਣ ਦੇਖ ਰਹੀ ਆ ਆਪਣੇ ਬੱਚੇ ਨੂੰ, ਮੱਝ ਦੇਖਦੀ ਪਈ ਆ ਵੀ ਉਹਨੂੰ ਕਿੱਥੇ ਲੈ ਚੱਲੇ ਆ। ਇਹ ਇੱਥੇ ਦਾ ਰੋਜ਼ ਦਾ ਹੀ ਕੰਮ ਆ ਜੀ, ਇੱਦਾਂ ਰੋਜ਼ ਚਾਰ ਪੰਜ ਬੱਚੇ, ਛੇ ਬੱਚੇ ਜਿੰਨੇ ਵੀ ਹੁੰਦੇ ਆ ਤੇ ਉਹਨਾਂ ਨੂੰ ਇੱਦਾਂ ਹੀ ਅੱਡ ਕਰਨਾ ਪੈਂਦਾ, ਲੈ ਜਾਂਦਾ। ਤੇ ਇਹ ਹੈਗੀ ਜੀ ਜਗ੍ਹਾ ਜਿੱਥੇ ਮੁੰਜ ਕੀਤੀ ਜਾਂਦੀ ਆ। ਮੁੰਜ ਕਹਿਣ ਦਾ ਭਾਵ ਕਿ ਜਿੱਥੇ ਮੱਝਾਂ ਨੂੰ ਚੋਇਆ ਜਾਂਦਾ, ਇੱਥੇ ਮੁੰਜ ਕਹਿੰਦੇ ਆ। ਇਹ ਮੁੰਜ ਦਾ ਏਰੀਆ ਆ। ਇੱਥੇ ਲਿਆ ਕੇ ਮੱਝਾਂ ਨੂੰ ਖੜ੍ਹੀਆਂ ਕੀਤਾ ਜਾਂਦਾ ਇਹਨਾਂ ਪਿੰਜਰਿਆਂ ਦੇ ਵਿੱਚ, ਕੇਜਾਂ ਦੇ ਵਿੱਚ, ਔਰ ਇਹਨਾਂ ਦੇ ਥੱਲੇ ਇਹਨਾਂ ਦੇ ਥਣਾਂ ਨੂੰ ਪਾਈਪ ਲਾ ਕੇ ਤਾਂ ਇਸ ਪਾਈਪ ਥਰੂ ਇਹਦੇ ਵਿੱਚ ਟੈਂਕੀ ਦੇ ਵਿੱਚ ਫਿਲਟਰ ਹੋ ਕੇ ਦੁੱਧ ਸਟੋਰ ਹੁੰਦਾ ਆ। ਇਹ ਆ ਜੀ ਕਾਰੋ, ਇਹਨੂੰ ਕਹਿੰਦੇ ਕਾਰੋ। ਇੱਥੇ ਇਹਨਾਂ ਪੱਠਿਆਂ ਨੂੰ ਤੂੜੀ ਵਾਂਗੂ ਹੁੰਦੀ ਆ ਇਹ, ਤਾਂ ਇਹਨੂੰ ਕਾਰੋ ਕਿਹਾ ਜਾਂਦਾ। ਇਹ ਇਹਨਾਂ ਨੂੰ ਪਾਈ ਜਾਂਦੀ ਆ। ਤੇ ਆਹ ਸਾਰੀਆਂ ਜਿੱਥੇ ਬੱਚੇ, ਇਹ 3 ਮਹੀਨੇ ਦੀ ਜਿਹੜੀ ਕੱਟੀ ਹੋ ਜਾਂਦੀ ਆ, ਉਹਨੂੰ ਫੇਰ ਇਸ ਜਗ੍ਹਾ ਤੇ ਲਿਆ ਕੇ ਰੱਖਿਆ ਜਾਂਦਾ ਆ। ਇਹਨਾਂ ਨੂੰ ਕਾਰੋ ਪਾਈ ਜਾ ਰਹੀ ਹੈ ਜੀ।
ਇਹ ਆ ਜੀ ਪਾਣੀ ਪੀਣ ਲਈ ਪਸ਼ੂਆਂ ਲਈ। ਜਦੋਂ ਉਹ ਮੂੰਹ ਵਿੱਚ ਲਾਉਂਦੇ ਆ, ਇਹ ਚੀਜ਼ ਪ੍ਰੈਸ ਹੋ ਜਾਂਦੀ ਆ ਤਾਂ ਪਾਣੀ ਬਾਹਰ ਆ ਜਾਂਦਾ। ਕੋਈ ਇੱਥੇ ਖੁਰਲੀਆਂ ਨਹੀਂ ਬਣਾਈਆਂ ਜਾਂ ਇਹਨਾਂ ਨੂੰ ਪਾਣੀ ਡਾਹੁਣਾ ਨਹੀਂ ਪੈਂਦਾ। ਸਿਰਫ ਇਹ ਇਹਨਾਂ ਨੂੰ ਪਤਾ ਹੈ, ਇਹਨਾਂ ਦੇ ਵਿੱਚ ਮੂੰਹ ਲਾ ਕੇ ਉਹ ਪਾਣੀ ਪੀ ਲੈਂਦੇ ਆ। ਜਦੋਂ ਪ੍ਰੈਸ ਹੋ ਜਾਂਦਾ, ਆਪਣੇ ਆਪ ਆਟੋਮੈਟਿਕਲੀ ਪਾਣੀ ਆ ਜਾਂਦਾ।
ਸਾਲਿਆ ਕਿੱਥੇ ਟੱਪਣੇ ਆ ਨਿਆਣੇ।
ਇਹ ਆ ਜੀ ਇੱਥੇ ਦੇ ਸਤਾਲਿਆਂ ਦੇ ਕੰਮਕਾਰ ਇਟਲੀ ਦੇ ਵਿੱਚ। ਤੇ ਤੁਸੀਂ ਦੇਖ ਲਿਆ ਟਰੈਕਟਰਾਂ ਦਾ ਕੀ ਹਾਲ ਹੁੰਦਾ, ਸਾਰੇ ਕੰਮਾਂ ਕਾਰਾਂ ਦੇ ਵਿੱਚ ਇੱਦਾਂ ਹੀ ਕੰਮ ਚੱਲਦਾ ਆ। ਤੇ ਧੰਨਵਾਦ ਵੀਡੀਓ ਦੇਖਣੇ ਲਈ। ਤੇ ਛੋਟੀ ਜਿਹੀ ਕਲਿੱਪ ਬਣਾਈ ਸੀ, ਛੋਟੀ ਜਿਹੀ ਵੀਡੀਓ। ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਤੇ ਕੱਟੀ ਨੂੰ ਨਵੇਂ ਘਰ 'ਚ ਟਰਾਂਸਫਰ ਲੱਗੇ ਆ ਕਰਨ। ਇਹ ਸਾਰੇ ਇਹਨਾਂ ਦੇ ਕੰਨਾਂ ਦੇ ਵਿੱਚ ਲੋਗੋ ਲਾਇਆ ਜਾਂਦਾ ਜਦੋਂ ਲੈ ਕੇ ਜਾਂਦੇ ਆ ਫੇਰ ਇਹਨਾਂ ਨੂੰ।
Welcome ਜੀ।
ਤੇ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ ਵੀਡੀਓ ਦੇਖਣ ਲਈ।
ਹਾਂ, ਇਹਦੇ ਸਿੰਗ।